ਕਿ ਜਦੋਂ ਬਾਰਿਸ਼ ਹੁੰਦੀ ਹੈ, ਇੱਥੇ ਕੋਈ ਵਿਜ਼ਿਟ ਕਰੇ ਨਾਲ ਦੀ ਨਾਲ।
ਕਰਾ ਦਿਆਂਗੇ ਜੀ, ਕਰਾ।
ਜੇ ਹੁਣ MLA ਦੇ ਕਹਿਣ ਤੋਂ ਵਿਜ਼ਿਟ ਕਰਨਾ, ਉਹ ਤਾਂ ਕੋਈ ਫਾਇਦਾ ਨਹੀਂ ਕੋਈ।
ਨਹੀਂ ਨਹੀਂ ਜੀ, ਮੈਂ ਮੈਂ ਤਾਂ ਐਕਸੀਅਨ ਸਾਹਿਬ ਆਪਣੀ ਜਦੋਂ ਵੀ, ਕਿਉਂਕਿ ਇਹ ਲੋਕਲ ਹੁੰਦੇ ਜੀ, ਜਦੋਂ ਕੋਈ
ਆਪਣੇ ਆਪ ਕਿਉਂ ਨਹੀਂ ਕਰਦਾ ਕੋਈ? ਨਹੀਂ, ਆਪਣੀ ਜਦੋਂ ਵੀ ਹੁੰਦੀ ਤੁਹਾਡੀ, ਤੁਸੀਂ ਤਾਂ ਉਦੋਂ ਕਰਦੇ ਨਾ ਜਦੋਂ ਤੁਹਾਨੂੰ MLA ਵੀਡੀਓ ਐਸਡੀਐਮ ਨੂੰ ਭੇਜਦਾ, ਐਮ ਐਸਡੀਐਮ ਤੁਹਾਨੂੰ ਭੇਜਦੇ ਆ, ਤੀਜੀ ਚੌਥੀ ਜਗ੍ਹਾ ਜਾ ਕੇ ਫੇਰ ਹੁੰਦਾ ਅੱਗੇ।
ਬਿਲਕੁਲ ਜੀ, ਕਿਉਂਕਿ ਅਸੀਂ ਆਫੀਸ਼ੀਅਲੀ ਇਹਨੂੰ ਟੇਕ ਓਵਰ ਹੀ ਨਹੀਂ ਕੀਤਾ ਨਾ ਜੀ ਅਸੀਂ ਇੱਥੇ।
ਤੇ ਫਿਰ ਉਹ ਜ- ਉਦੋਂ ਤੱਕ ਕੋਈ ਤਾਂ ਰਿਸਪੌਂਸਿਬਿਲਟੀ ਲਓ ਨਾ।
ਮੈਂ ਤੁਹਾਨੂੰ ਉਹੀ ਸਾਰਾ ਦੱਸਿਆ ਸੀਗਾ ਜੀ ਕਿ
ਮੈਂ ਤੁਹਾਡੀ ਗੱਲ ਸੁਣ ਲਈ, ਤੁਸੀਂ ਦ- ਦੱਸਦੀ ਹੈ।
ਹਾਂਜੀ।
ਉਹਦੀ ਸਾਰੀਆਂ ਅਥਾਰਟੀਆਂ ਖੜੀਆਂ, ਉਦੋਂ ਤੱਕ ਕੋਈ ਤਾਂ ਜ਼ਿੰਮੇਵਾਰੀ ਲਓ ਕਿ ਕਿਹਨੇ ਕਰਨੀ ਹੈ।
ਹਾਂਜੀ।
ਆਪਾਂ ਹਰ ਵਾਰ ਟੋਲਦੇ ਫਿਰਾਂਗੇ।
ਮੈਂ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਸਰ ਕਿਹਾ ਸੀਗਾ ਵੀ ਪ੍ਰੈਕਟੀਕਲੀ ਤਾਂ ਚਲੋ ਕੋਈ ਗੱਲ ਨਹੀਂ, ਇਹਨੂੰ ਜੇ ਸਿਚੁਏਸ਼ਨ ਇਹੋ ਜੀ ਹੋਈ ਵੀ ਹੈ ਵੀ ਨਾ ਇੱਧਰ ਦਾ ਨਾ ਉੱਧਰ ਦਾ, ਤਾਂ ਅਸੀਂ ਇਹਨੂੰ ਆਹ ਚੀਜ਼ ਤਾਂ ਟੇਕ ਅਪ ਕਰ ਲਾਂਗੇ।
ਫਿਰ ਮੰਨ ਕੇ ਚੱਲੋ ਉਹਨੂੰ।
ਨਹੀਂ, ਆਪਾਂ ਇੱਦਾਂ ਕਰੀਏ ਰਾਹੁਲ
ਕਰ ਲਾਂਗੇ ਉਹ ਤਾਂ ਮੈਂ ਤਾਂ
ਮੌਨਸੂਨ ਮੌਸਮ ਦਿਨ ਨਿਕਲ ਜੇ ਆਪਣਾ, ਉਹਦੇ ਬਾਅਦ ਤਾਂ
ਆਫਟਰ ਤਿੰਨ ਚਾਰ ਡੇਜ਼ ਕਰਾਓ ਤੇ ਬਾਰਿਸ਼ ਆ ਕੇ ਸਪੈਸ਼ਲ ਦੇਖੋ।
ਇੱਕ ਮਿੰਟ ਸਰ।
ਨਹੀਂ, ਬਾਰਿਸ਼
ਹਾਂ, ਉਹ ਕਰੇ ਨਾ, ਕਿਉਂਕਿ ਹੁਣ ਨਹੀਂ ਨਹੀਂ ਕਰ ਨਹੀਂ ਨਾ ਰਹੇ।
ਕਰ ਰਹੇ ਜੀ ਆਪਾਂ।
ਇੱਥੇ ਤੇ- ਇੱਥੇ ਪਾਣੀ ਸਾਰਾ ਭਰ ਜਾਂਦਾ ਇੱਕ ਬਾਰਿਸ਼ ਨਾਲ।
ਹਾਂਜੀ ਹਾਂਜੀ।
ਜਾਂ ਤਾਂ ਫਿਰ ਐਸਡੀਐਮ ਨੂੰ ਪਿੱਛੇ ਭੱਜਣਾ ਪੈਂਦਾ ਜਾਂ MLA ਨੂੰ ਪਿੱਛੇ ਭੱਜਣਾ ਪੈਂਦਾ, ਆਪਣੇ ਆਪ ਤਾਂ ਕੋਈ ਨਹੀਂ ਕਰ ਰਿਹਾ।
ਨਹੀਂ ਨਹੀਂ, ਮੈਨੂੰ ਜਦੋਂ ਵੀ ਜਾਂ ਤਾਂ ਐਕਸੀਅਨ ਸਾਹਿਬ ਸ਼ੇਅਰ ਕਰਦੇ ਜਾਂ ਤੁਸੀਂ ਸਰ ਕਰਦੇ ਹੁੰਦੇ ਹੋ ਆਪਣੀ ਨੈਕਸਟ।
ਕਰਦਾ ਕਿਉਂ ਹੈ ਉਹ? ਆਪਾਂ ਨੂੰ ਪਰਮਾਨੈਂਟ ਹੱਲ ਕਿਉਂ ਨਹੀਂ ਕਰਦੇ?
ਉਹਦਾ ਕੀ ਹੈ, ਜਿਹੜੇ ਡਰੇਨੇਜ ਸਪਾਊਟ ਨੇ ਜੀ ਆਹ, ਉਹਨਾਂ ਮਿੱਟੀ ਇੱਕ ਵਾਰੀ ਤਾਂ ਅਸੀਂ ਸਾਫ਼ ਕਰਾਈ ਸੀਗੀ, ਬਟ ਇਹ ਸਾਈਡ ਵਾਲੀ ਫਿਰ ਉੱਥੇ ਆ ਜਾਂਦੀ ਹੈ। ਹੁਣ ਆ ਇਸ ਸਾਈਡ ਵੇਖੋਗੇ, ਸਾਡੀ ਲੇਬਰ ਇੱਥੇ ਕਰਕੇ ਗਈ, ਉਹ ਸਾਰੀ ਕਲੀਅਰ ਕਰਕੇ ਜਦੋਂ ਪਾਣੀ ਆ ਜਾਂਦਾ ਨਾ ਜੀ, ਇਹੀ ਮਿੱਟੀ ਆ ਕੇ ਉੱਤੇ ਜਮ੍ਹਾਂ ਹੋ ਜਾਂਦੀ ਹੈ।
ਹੂੰ
ਹੁਣ ਆਹ ਇਸ ਸਾਈਡ ਲੇਬਰ ਕਰਕੇ ਗਏ ਜੀ।
ਨਹੀਂ ਨਹੀਂ, ਆ ਮਿੱਟੀ ਤਾਂ ਹੁਣ ਜੇ ਲੇਬਰ ਕੱਢ ਕੇ ਇੱਥੇ ਉੱਪਰ ਰੱਖ ਜੂਗੀ, ਫਿਰ ਤਾਂ ਵਿੱਚ ਪੈਣੀ ਹੋਈ ਹੈ।
ਉਧਰ ਦੇਖੋ ਨਾ ਸਰ, ਉਹ ਸਾਈਡ ਹੁਣੇ ਕਰਕੇ ਗਈ ਹੈ ਜੀ, ਅੱਜ ਆ ਰਹੀ ਹੈ ਜੀ ਉਹ। ਬਾਰਿਸ਼ ਕਰਕੇ ਮੈਂ ਉਹਨੂੰ ਹੁਣੇ ਫੋਨ ਕੀਤਾ, ਉਹ ਹਜੇ ਕੰਪਲੀਟ ਹੈ, ਕਰ ਦੇਣਗੇ।
ਹੁਣ ਤੱਕ ਇੱਕ ਵੀ ਬਾਰਿਸ਼ ਐਸੀ ਨਹੀਂ ਹੋਈ ਜਿਹ 'ਚ ਬਲੌਕ ਨਾ ਹੋਣ।
ਕਰਾ ਦਿਆਂਗੇ ਸਰ, ਉਹ ਤਾਂ ਕੋਈ ਇਸ਼ੂ ਨਹੀਂ ਹੈ। ਵਗੈਰਾ ਨਾਲ ਅਸੀਂ ਬਚ ਕੇ ਜਿਹੜੀ ਲੰਬੀ ਕੋਈ ਹੋਰ ਮਿੱਟੀ ਸੀਗੀ, ਉਹ ਕੱਢ ਕੇ ਉਹ ਅੱਗੇ ਵੀ ਸਾਰਾ।
ਆ ਜਿਹੜੇ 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 ਪਿੱਪਲ ਵਗੈਰਾ ਲੱਗੇ ਹੋਏ ਆ, ਇਹ ਡੈਮੇਜ ਨਹੀਂ ਕਰਨਗੇ ਇਹਨੂੰ ਪ- ਪੁਲ ਨੂੰ?
ਇਹਦਾ ਜੀ ਇਹਨੂੰ ਤਾਂ ਕੰਪਰੀਹੈਂਸਿਵ ਇਹਦੀ ਮੇਨਟੇਨੈਂਸ ਜਮ੍ਹਾਂ ਹੋਇਆ ਜੇ ਮੈਂ ਤੁਹਾਨੂੰ।
ਨਹੀਂ, ਹੋਰ ਵੀ ਤਾਂ ਇੰਨੇ ਬ੍ਰਿਜ ਹੈਗੇ ਆ, ਉਹਨਾਂ ਤੇ ਕਿਉਂ ਨਹੀਂ ਬਲੌਕ ਹੁੰਦਾ ਪਾਣੀ? ਉਹ ਤਾਂ ਮਿੱਟੀ ਤਾਂ ਹੁੰਦੀ ਹੈ।
ਸਪੈਨ ਜ਼ਿਆਦਾ ਨਾ ਜੀ ਇਹਦਾ, ਪਾਣੀ ਬਹੁਤ ਆ ਜਾਂਦਾ ਇਹਦਾ। ਰਨ ਆਫ ਵਾਟਰ ਜਿਹੜਾ ਪੁਲ ਪੁਲ ਤੇ ਬਾਰਿਸ਼ ਡਿੱਗਦੀ ਹੈ, ਉਹਦਾ ਹੀ ਪਾਣੀ ਬਹੁਤ ਆ ਜਾਂਦਾ, ਲੈਂਥ ਜ਼ਿਆਦਾ, ਸਪੈਨ ਕਰਕੇ।
ਮੇਰੀ ਗੱਲ ਸੁਣੋ ਤੁਸੀਂ।